ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਫਤਿਹਾਬਾਦ ਵਿਖੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਔਰਤ ਦਾ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਔਰਤ ਦੀ ਉਮਰ ਚਾਲੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਔਰਤ ਦੀ ਪਹਿਚਾਣ ਬਲਵਿੰਦਰ ਕੌਰ ਪਤਨੀ ਸੁਖਵਿੰਦਰ ਸਿੰਘ ਵਾਸੀ ਕਿਲਾ ਮੁਹੱਲਾ ਕਸਬਾ ਫਤਿਹਾਬਾਦ ਵਜੋਂ ਹੋਈ ਹੈ। ਮ੍ਰਿਤਕਾ ਦੇ ਪਤੀ ਸੁਖਵਿੰਦਰ ਸਿੰਘ ਕਾਲਾ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਘਟਨਾ ਸੰਬੰਧੀ ਸਵੇਰੇ ਤੜਕਸਾਰ ਪਤਾ ਲੱਗਾ। ਪਤੀ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਉੱਠੇ ਤਾਂ ਉਹਨਾਂ ਨੇ ਘਰ ਦੇ ਵਿੱਚ ਦੇਖਿਆ ਕਿ ਉਹਨਾਂ ਦੀ ਪਤ ਕਿ ਉਸ ਦੀ ਪਤਨੀ ਮੌਜੂਦ ਨਹੀਂ ਹੈ ਅਤੇ ਜਦੋਂ ਉਸਨੇ ਘਰ ਦੇ ਪਿਛਲੇ ਪਾਸੇ ਸੁੰਨਸਾਨ ਜਗ੍ਹਾ ਤੇ ਦੇਖਿਆ ਤਾਂ ਉਸ ਦੀ ਪਤਨੀ ਮ੍ਰਿਤਕ ਹਾਲਤ ਦੇ ਵਿੱਚ ਇੱਕ ਤੱਪੜ ਤੇ ਪਈ ਹੋਈ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਉਸਨੇ ਐਸਐਸਪੀ ਤਰਨਤਾਰਨ ਗੁਰਮੀਤ ਸਿੰਘ ਨੂੰ ਸੂਚਿਤ ਕੀਤਾ ਅਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਘਟਨਾ ਸੰਬੰਧੀ ਸਵੇਰੇ ਹੀ ਸੂਚਨਾ ਮਿਲੀ ਸੀ ਅਤੇ ਪੁਲਿਸ ਪਾਰਟੀ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਕਾਤਲ ਦੇ ਰਿਪੀਟ ਕਿ ਕਤਲ ਦੇ ਕਾਰਨਾਂ ਦਾ ਹਲੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਹਾਂਜੀ, ਕੀ ਨਾਮ ਭਾਈ?
ਮੇਰਾ ਨਾਂ ਕਾਲਾ।
ਕਿਹੜਾ ਪਿੰਡ ਆ ਜੀ?
ਫਤਿਹਾਬਾਦ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੀ ਘਰ ਵਾਲੀ ਆ?
ਕੋਈ ਗੱਲਬਾਤ ਨਹੀਂ, ਰਾਤ ਦਸ ਗਿਆਰਾਂ ਵਜੇ ਸੁੱਤੇ ਆ, ਦਿਨੇ ਉੱਠਿਆ, ਮੈਂ ਉੱਠ ਕੇ ਬਾਥਰੂਮ ਗਿਆ, ਬਾਥਰੂਮ ਗਾ ਕੇ ਵੇਖਿਆ, ਮੈਂ ਮ- ਕੁੜੀ ਨੂੰ ਪੁੱਛਿਆ ਤੇਰੀ ਮੰਮੀ ਕਿੱਥੇ ਆ? ਉਹ ਕਹਿੰਦੀ ਮੈਨੂੰ ਨਹੀਂ ਪਤਾ ਕਿੱਥੇ, ਮੇਰੇ ਮੂੰਹ ਤੋਂ ਰਜਾਈ ਨਾ ਲਾ। ਮੈਂ ਫੇਰ ਉਹਨੂੰ ਕਿਹਾ ਪੁੱਤ ਉੱਠ ਵੇ, ਮੰਮੀ ਕਿੱਥੇ ਗਈ ਆ? ਫਿਰ ਅਸੀਂ ਸਾਰਿਆਂ ਅੰਦਰਾਂ 'ਚ ਵੇਖਿਆ ਵਾ, ਕਿਤੇ ਨਹੀਂ ਦਿਖੀ। ਫਿਰ ਦਿਨ ਚੜ੍ਹ ਗਿਆ ਵਾ, ਮੈਂ ਇੱਧਰ ਨੂੰ ਲਾਈਟ ਮਾਰ ਕੇ ਮੈਂ ਕਿਹਾ ਚੱਲ ਵੇਖੀਏ। ਮੈਂ ਉੱਥੇ ਸਾਹਮਣੇ ਜਾ ਕੇ ਵੇਖਿਆ, ਮੈਂ ਕਿਹਾ ਗੜਵੀ ਦੇ ਗਲਾਸ ਇੱਥੇ ਕੀ ਲੈਣ ਆਇਆ ਵਾ? ਗੜਵੀ ਗਲਾਸ ਵੇਖਿਆ ਤੇ ਅੰਦਰ ਵੇਖਿਆ ਤੇ ਇਹਦੇ ਮੂੰਹ 'ਚੋਂ ਖੂਨ ਵਗਦਾ ਪਿਆ। ਮੈਂ ਜਾ ਕੇ ਉੱਤੇ ਡਿੱਗ ਪਿਆ ਇਹਦੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਮੈਂ ਤੇ ਕੋਈ ਸਾਢੇ ਕੁ ਚਾਰ ਪੰਜ ਦੇ ਗ- ਤਕ- ਤਕਰੀਬਨ ਗਿਆ ਹੋਊਗਾ ਤੇ ਇਹਦੇ ਬਾਰੇ ਨਹੀਂ ਮੈਨੂੰ ਪਤਾ ਕਿ ਕਿੰਨੇ ਵਜੇ ਇਹ ਕੰਮ ਹੋਇਆ ਵਾ।
ਕੀ ਮੰਗ ਕਰਦੇ ਜੀ?
ਮੰਗ ਮਹਾਰਾਜ ਜੀ ਕੀ ਕਰਨੀ ਆ ਸਾਨੂੰ, ਮੇਰਾ ਘਰ ਬਰਬਾਦ ਹੋ ਗਿਆ, ਮੈਂ ਤਾਂ ਦੁਖੀ ਹੋ ਗਿਆ ਵਾਂ।
ਕੋਈ ਸ਼ੱਕ ਵਗੈਰਾ ਕੋਈ ਜਾਂ ਕਿਸ ਤਰ੍ਹਾਂ ਦੀ ਗੱਲ ਕੋਈ?
ਨਹੀਂ ਭਾਜੀ, ਮੈਨੂੰ ਇਹ ਗੱਲ ਦੇ ਬਾਰੇ ਪਤਾ ਹੀ ਨਹੀਂ ਹੈ। ਜੇ ਮੇਰੇ ਨਾਲ ਕੋਈ ਕਿਸੇ ਨਾਲ ਮਾੜੀ ਹੋਈ ਗੱਲ ਹੋਵੇ, ਕਰਦਾ ਹੋਵੇ ਕੋਈ ਤਾਂ ਵਾ, ਮੈਨੂੰ ਪਤਾ ਹੀ ਨਹੀਂ ਇਹ ਬਾਰੇ ਕੋਈ।
ਕੋਈ?
ਕੀ ਮਾਮਲਾ ਲੱਗਦਾ ਤੁਹਾਨੂੰ, ਕਿਸ ਤਰੀਕੇ ਨਾਲ ਹੱਤਿਆ ਕੀਤੀ ਗਈ ਇਹਨਾਂ ਦੀ?
ਪਤਾ ਨਹੀਂ, ਸਮਝ ਨਹੀਂ ਲੱਗਦੀ ਸਰ। ਮੇਰੇ ਕੋਲ ਤਾਂ ਕੱਲ੍ਹ ਵਾਂਢੇ ਗਏ, ਕੋਈ ਚੰਗੇ ਭਲੇ ਆਏ ਆ, ਮੇਰੇ ਨਾਲ ਰੋਟੀ ਖਾਧੀ ਆ, ਚਾਹ ਪੱਤੀ ਪੀਤਾ ਵਾ, ਰਾਤ ਸੁੱਤੇ ਪਏ ਆ, ਕੋਈ ਗੱਲਬਾਤ ਨਹੀਂ ਹੋਈ।
ਹਾਂਜੀ ਬੇਟਾ, ਕੀ ਨਾਮ ਆਪਣਾ?
ਮੇਰਾ ਨਾਂ ਅੰਜੂ।
ਕੀ ਗੱਲਬਾਤ ਹੋਈ ਤੁਹਾਡੀ ਮੰਮਾ ਨਾਲ?
ਮੈਂ ਨਾ ਅਸੀਂ ਰਾਤੀ ਵਾਂਢਿਓ ਆਏ ਸੀ ਅਤੇ ਉੱਥੇ ਹੀ ਸੁੱਤੇ ਸੀ ਅਤੇ ਸਾਨੂੰ ਰਾਤ ਦਾ ਪਤਾ ਹੀ ਨਹੀਂ ਕਿੱਥੇ ਉੱਠ ਕੇ ਗਏ ਕਿੱਥੇ ਨਹੀਂ। ਅਸੀਂ ਮੇਰੇ ਡੈਡੀ ਨੇ ਮੈਨੂੰ ਉਠਾਇਆ, ਡੈਡੀ ਕਹਿੰਦਾ ਵੀ ਮੰਮੀ ਤੇਰੀ ਕਿੱਥੇ ਆ? ਮੈਂ ਕਿਹਾ ਮੈਨੂੰ ਨਹੀਂ ਪਤਾ ਕਿੱਥੇ ਆ। ਅਤੇ ਮੰਮੀ ਉੱਧਰੋਂ ਮੈਂ ਮੰਮੀ ਡੈਡੀ ਨੂੰ ਆਖਿਆ ਵੀ ਡੈਡੀ ਉੱਧਰੋਂ ਉੱਠ ਕੇ ਵੇਖ ਲਾ, ਮੰਮੀ ਦੂਸਰੇ ਅੰਦਰ ਨਾ ਹੋਵੇ। ਉੱਧਰ ਵੀ ਵੇਖਿਆ, ਉੱਧਰ ਵੀ ਨਹੀਂ ਹੈਗੀ। ਡੈਡੀ ਮੈਨੂੰ ਕਹਿੰਦਾ ਫੋਨ ਜਗਾ, ਲਾਈਟ ਵੇਖ ਜਗਾਉਣੀ ਆ। ਮੈਂ ਹੈਗੀ ਆ ਅਤੇ ਆਂਦਾ ਉੱਧਰ ਵੇਖਦੇ ਆ, ਉੱਧਰ ਵੀ ਨਹੀਂ ਹੈਗੀ ਮੰਮੀ। ਇੱਧਰ ਜਾ ਕੇ ਵੇਖਿਆ, ਮੰਮੀ ਉੱਧਰ ਲੰਮੇ ਪਈ ਅਤੇ ਮੈਨੂੰ ਬੜਾ ਹੀ ਰੋਣ ਲੱਗ ਪਏ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਦਾ ਜੀ?
ਸਾਨੂੰ ਪੰਜ ਕੁ ਵਜੇ ਲੱਗਾ ਪਤਾ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਦੱਸ ਪੁੱਤ।
ਰਹਿਣ ਦਿਓ।
ਹਲੇ ਇਨਵੈਸਟੀਗੇਟ ਕਰਦੇ ਹਾਂ। ਹਲੇ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਤੇ ਪੁਲਿਸ ਪਾਰਟੀ ਉਦੋਂ ਹੀ, ਐਸਐਚਓ ਵਗੈਰਾ ਸਾਰੇ ਇੱਥੇ ਆ ਮੌਕੇ ਤੇ ਆ ਗਏ। ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ, ਸਟੇਟਮੈਂਟ ਇਹਨਾਂ ਦੀ ਰਿਕਾਰਡ ਕਰ ਲਏ ਆ, ਪਰਚਾ ਦਰਜ ਕਰ ਰਹੇ ਹਾਂ ਤੇ ਅੱਗੇ ਜਿਹੜੀ ਵੀ ਤਫਤੀਸ਼ ਦੇ ਵਿੱਚ ਤੱਥ ਆਉਣਗੇ, ਉਹਨਾਂ ਚੋਂ ਫਿਰ ਲੱਭ ਲਾਂਗੇ ਬੰਦੇ ਨੂੰ।
ਸਰ, ਵੇਖਿਆ ਜਾ ਰਿਹਾ ਵੀ ਜਿਹੜਾ ਕਿ ਉਹਦੇ ਛਾਤੀ ਦੇ ਉੱਪਰ ਜਿਹੜੀ ਇੱਕ ਇੱਟ ਵੀ ਵੱਜੀ ਹੋਈ ਹੈ ਸਰ, ਕੁਛ ਇਦਾਂ ਦਾ ਕੋਈ ਸਾਹਮਣੇ ਆਇਆ ਜੀ?
ਹਲੇ ਕੁਝ ਨਹੀਂ ਕਹਿ ਸਕਦੇ, ਹਲੇ ਫੋਰੈਂਸਿਕ ਵਾਲੇ ਆਪਦਾ ਕੰਮ ਕਰ ਰਹੇ ਆ। ਫੋਰੈਂਸਿਕ ਵਾਲਿਆਂ ਤੋਂ ਪਤਾ ਲੱਗੂਗਾ ਵੀ ਕੀ ਲੱਗ- ਅ, ਕੋਈ ਇੱਟ ਵੱਜੀ ਹੈ ਜਾਂ ਕੋਈ ਹੋਰ ਚੀਜ਼ ਵੱਜੀ ਹੈ, ਉਸ ਹਿਸਾਬ ਨਾਲ ਪਤਾ ਲੱਗ ਜਾਊਗਾ।
ਸਰ, ਪਿਆਰ ਪਿਆਰ ਅ, ਜਿਹੜੇ ਪਰਿਵਾਰ ਹੈ, ਪਰਿਵਾਰ ਨੇ ਕੀ ਜਿਹੜੇ ਬਿਆਨ ਕਲਮਬੰਦ ਕਰਾਏ ਨੇ?
ਉਹ ਪਿਆਰ ਅ, ਪਰਿਵਾਰ ਵੱਲੋਂ ਬੇਸਿਕਲੀ ਇਹੀ ਹੈ ਵੀ ਉਹ ਅ, ਸ਼ਾਮ ਨੂੰ ਅਮ, ਆਪਣਾ ਇਹ ਕਿੰਦਰ ਕੌਰ, ਇਹਦਾ ਘਰ ਵਾਲਾ ਤੇ ਇਹਦੀ ਬੇਟੀ ਜਿਹੜੀ ਹੈਗੀ ਹੈ, ਸ- ਆਪਣਾ ਰੋਟੀ ਪਾਣੀ ਖਾ ਕੇ ਸੌਂ ਗਏ ਸੀਗੇ ਤੇ ਰਾਤੀ ਇਹ ਕੋਈ ਸ- ਅ, ਸਵੇਰੇ ਚਾਰ ਕੁ ਵਜੇ ਉੱਠਿਆ ਇਹਦਾ ਘਰ ਵਾਲਾ, ਤਾਂ ਇਹਨੇ ਜਦੋਂ ਦੇਖਿਆ ਤਾਂ ਅ, ਆਪਣੀ ਇਹਦੀ ਘਰ ਵਾਲੀ ਉੱਥੇ ਜਿੱਥੇ ਪਏ ਸੀਗੇ ਉੱਥੇ ਮਿਸਿੰਗ ਸੀਗੇ, ਉੱਥੇ ਨਹੀਂ ਸੀਗੀ। ਤਾਂ ਇਹਨੇ ਆਸੇ-ਪਾਸੇ ਦੇਖਿਆ ਤਾਂ ਪਿੱਛੇ ਜਾ ਕੇ ਉਹ ਜਿਹੜੀ ਹਵੇਲੀ ਆ ਉਹਦੇ 'ਚ ਅ, ਇਹਨੂੰ ਦਿਖਿਆ ਵੀ ਉੱਥੇ ਪਈ ਹੈ ਤੇ ਫਿਰ ਇਹਨੇ ਜਾ ਕੇ ਆਪਣੀ ਬੇਟੀ ਨੂੰ ਉਠਾਇਆ ਤੇ ਉਸ ਤੋਂ ਬਾਅਦ ਦੱਸਿਆ, ਪੁਲਿਸ ਨੂੰ ਇਨਫੋਰਮ ਕੀਤਾ, ਪੰਚਾਇਤ ਨੂੰ ਦੇ ਨਾਲ।
ਤਾਂ ਕੀ ਸ਼ੱਕ ਲੱਗਦਾ ਪੁਲਿਸ ਨੂੰ, ਰੇਪ ਕੇਸ ਲੱਗਦਾ?
ਨਹੀਂ, ਹਲੇ ਕੁਝ ਕਹਿਣਾ ਸ- ਵਾਜਬ ਨਹੀਂ ਹੋਊਗਾ। ਮੈਡੀਕਲ ਤੇ ਫੋਰੈਂਸਿਕਸ ਹੋਣਗੀਆਂ ਤੇ ਉਸ ਤੋਂ ਬਾਅਦ ਜਿਹੜੇ ਸਬੂਤ ਇਕੱਠੇ ਕਰਕੇ ਫਿਰ ਚ- ਲੱਭ ਲਾਂਗੇ ਬੰਦੇ ਨੂੰ, ਦੋਸ਼ੀ ਫੜਿਆ ਜਾਊਗਾ, ਛੇਤੀ ਫੜ ਲਾਂਗੇ।
ਧੰਨਵਾਦ।
SMZ news ਦੇ ਲਈ ਸ਼੍ਰੀ ਖਡੂਰ ਸਾਹਿਬ ਤੋਂ ਮਾਨ ਸਿੰਘ ਦੀ ਰਿਪੋਰਟ।